ਸਾਰੇ ਸਰੋਤਾ ਜਨ ਦਾ ਸਫਰਾਂ ਦੀ ਦਾਸਤਾਂ ਤੇ ਸਵਾਗਤ ਹੈ ਜੀ। ਅਸੀਂ ਤੁਹਾਨੂੰ ਅੱਜ ਮਿਲਾਉਣ ਜਾ ਰਹੇ ਹਾਂ ਉਸ ਸ਼ਖਸੀਅਤ ਨੂੰ ਜਿਹੜੀ ਖੇਡ ਜਗਤ ਨਾਲ ਵੀ ਜੁੜੀ ਹੋਈ ਹੈ ਤੇ ਸੰਗੀਤਕ ਖੇਤਰ ਵਿੱਚ ਵੀ ਇਹਨਾਂ ਦਾ ਤੀਸਰਾ ਗੀਤ ਰਿਲੀਜ਼ ਹੋ ਚੁੱਕਿਆ, ਗੈਗਸਟਰ ਪੁੱਤ ਮਾਂ ਦਾ। ਤਾਂ ਉਹ ਸ਼ਖਸੀਅਤ ਨੂੰ ਜੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਮਿਰਜੇ ਕੇ ਦੇ ਜੰਮਪਲ ਨੇ, ਤਾਂ ਉਹਨਾਂ ਨਾਲ ਤੁਹਾਨੂੰ ਰੂਬਰੂ ਕਰਾ ਰਹੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ ਇਸ ਗੀਤ ਬਾਰੇ, ਇਸ ਗੀਤ ਦਾ ਨਾਮ, ਇਸ ਦੀ ਸ਼ੁਰੂਆਤ, ਇਹ ਗੀਤ ਕਿਸ ਨੇ ਲਿਖਿਆ ਤੇ ਇਹਨੂੰ ਸੰਗੀਤਕ ਧੁਨਾਂ ਕਿਸ ਨੇ ਦਿੱਤੀਆਂ। ਤਾਂ ਗੱਲ ਕਰਦੇ ਹਾਂ ਬਾਈ ਮੰਦਰ ਮਿਰਜੇ ਕੇ ਜੀ ਨਾਲ, ਬਹੁਤ ਵਧੀਆ ਕਮੈਂਟਰ ਵੀ ਹਨ। ਤਾਂ ਬਾਈ ਜੀ, ਤੁਹਾਡਾ ਸਵਾਗਤ ਹੈ ਸਫਰਾਂ ਦੀ ਦਾਸਤਾਂ ਤੇ।
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ, ਸਫਰਾਂ ਦੀ ਦਾਸਤਾਂ ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਤੇ ਤੁਹਾਡੀ ਸਾਰੀ ਟੀਮ ਨੂੰ ਮੰਦਰ ਮਿਰਜੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਵਨਾਥ ਜੀ, ਤੁਸੀਂ ਸਾਡੇ ਕੋਲੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ। ਤਾਂ ਜਿਹੜਾ ਇਹ ਤੁਹਾਡਾ ਗੀਤ ਆਇਆ ਸੀ, ਸੁਣਿਆ, ਬਹੁਤ ਸੋਹਣਾ ਗੀਤ ਹੈ, ਇਹਦਾ ਫਿਲਮਾਂਕਣ ਵੀ ਬਹੁਤ ਵਧੀਆ ਹੋਇਆ ਹੈ।
ਜੀ।
ਤਾਂ ਇਸ ਗੀਤ ਬਾਰੇ ਕੋਈ ਚਾਨਣਾ ਪਾਓਗੇ ਵੀ ਇਹ ਗੀਤ ਤੁਹਾਡੇ ਜ਼ਿਹਨ 'ਚ ਕਿਵੇਂ ਆਇਆ? ਇਹ ਤੁਹਾਡਾ ਆਪਣਾ ਗੀਤ ਲਿਖਿਆ ਹੋਇਆ ਹੈ?
ਇਹ ਗੀਤ ਜਿਹੜਾ ਲਿਖਣ ਦਾ ਦਰਦੀ ਸਾਹਿਬ ਇਹ ਸੀਗਾ ਵੀ ਇਹ ਚੀਜ਼ਾਂ ਨਾ ਹੰਢਾਈਆਂ ਸਾਰੀਆਂ ਪਿੰਡੇ ਤੇ।
ਅੱਛਾ।
ਕੋਈ ਵੀ ਬੰਦਾ ਜਦੋਂ ਕੋਈ ਚੀਜ਼ ਲਿਖਦਾ ਨਾ, ਉਹ ਚੀਜ਼ ਨੂੰ ਹੰਢਾਉਂਦਾ ਤੇ ਫੇਰ ਲਿਖਦਾ। ਜਿੱਦਾਂ ਇਹਦੇ ਵਿੱਚ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕਿੱਦਾਂ ਵਰਤਿਆ ਜਾਂਦਾ।
ਹਾਂਜੀ।
ਲੀਡਰ ਉਹਨੂੰ ਪਹਿਲਾਂ ਚੱਕਦੇ ਆ, ਫਿਰ ਉਹਨਾਂ ਨੂੰ ਵਰਤਦੇ ਆ, ਫਿਰ ਜਦੋਂ ਕੋਈ ਗਲਤ ਕੰਮ ਹੋ ਜਾਂਦਾ ਉਦੋਂ ਬਾਅਦ ਲੀਡਰ ਸਾਥ ਛੱਡ ਦਿੰਦੇ ਆ।
ਹਾਂਜੀ।
ਫਿਰ ਬਹੁਤੇ ਮੁੰਡੇ ਜਿਹੜੇ ਉਹ ਜੇਲ੍ਹਾਂ 'ਚ ਚਲੇ ਜਾਂਦੇ ਆ। ਜੇਲ੍ਹਾਂ ਦਾ ਸਿਸਟਮ ਇਦਾਂ ਦਾ ਵੀ ਜੇਲ੍ਹਾਂ ਦੇ ਵਿੱਚ ਜੇ 100 ਮੁੰਡਾ ਜਾਂਦਾ ਤਾਂ 100 ਚੋਂ 80 ਮੁੰਡਾ ਉਹ ਗਲਤ ਰਾਹੀਂ ਪੈ ਕੇ ਆਉਂਦਾ। ਜਦੋਂ ਗਲਤ ਰਾਹੀਂ ਪੈ ਜਾਂਦਾ ਫਿਰ ਉਹ ਮੁੜ ਕੇ ਨਹੀਂ ਦੇਖਦਾ, ਫਿਰ ਉਹਦੇ ਤੇ ਪ੍ਰਸ਼ਾਸਨ ਜ਼ੁਲਮ ਕਰਦਾ। ਉਹ ਫਿਰ ਇਸ ਸਿਸਟਮ ਦੇ ਵਿੱਚ ਇੰਨਾ ਕੁ ਗਲਤ ਤੁਰਿਆ ਜਾਂਦਾ ਵੀ ਐਂਡ ਤੇ ਆ ਕੇ ਉਹ ਇਸ ਲਾਈਨ 'ਚ ਪੈ ਜਾਂਦਾ ਵੀ ਉਹਨੂੰ ਦੁਨੀਆਦਾਰੀ ਦਾ ਜਾਂ ਆਪਦੇ ਮਾਂ ਪਿਓ ਦਾ ਜਾਂ ਆਪਣੇ ਸਿਸਟਮ ਦਾ ਜਾਂ ਦੁਨੀਆਦਾਰੀ ਦਾ ਮੋਹ ਨਹੀਂ ਰਹਿ ਜਾਂਦਾ। ਫਿਰ ਉਹ ਗਲਤ ਕੰਮ ਕਰਦਾ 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 ਇੱਕ ਦਿਨ ਉਸੇ ਗੋਲੀ ਦਾ ਸ਼ਿਕਾਰ ਹੋ ਜਾਂਦਾ। ਬਹੁਤੇ ਮੁੰਡੇ ਜਿਹੜੇ ਇਸ ਚੀਜ਼ ਨੂੰ ਇਸ ਸਿਸਟਮ ਦੇ ਵਿੱਚ ਵਰਤੇ ਜਾ ਰਹੇ ਆ। ਕੁਝ ਪੜ੍ਹ ਲਿਖ ਕੇ ਬਾਹਰ ਤੁਰ ਗਏ ਆ।
ਹਾਂਜੀ।
ਜਿਹੜੇ ਪੜ੍ਹੇ ਲਿਖੇ ਜ਼ਿਆਦਾ ਉਹ ਕੋਈ ਆਈਲੈਟਸ ਕਰਕੇ ਕਿੱਦਾਂ ਕਰਕੇ ਕੋਈ ਕੈਨੇਡਾ ਅਮਰੀਕਾ ਵਸ ਗਏ। ਬਸ ਕਿਉਂ ਗਏ ਪੰਜਾਬ ਨੂੰ ਛੱਡ ਕੇ? ਕਿਉਂਕਿ ਪੰਜਾਬ ਨਾਲ ਦਾ ਕੋਈ ਵੀ ਸੂਬਾ ਹੈ ਨਹੀਂ।
ਹਾਂਜੀ।
ਤੁਹਾਨੂੰ ਵੀ ਪਤਾ ਪੰਜਾਬ ਨਾਲ ਦੀ ਐਸ਼ ਹੈ ਨਹੀਂ, ਪਰ ਪੰਜਾਬ ਨੂੰ ਛੱਡਣ ਦੀ ਮਜਬੂਰੀ ਕਿਉਂ ਪਈ? ਕਿਉਂਕਿ ਜਿਹੜਾ ਇੱਥੋਂ ਦਾ ਸਿਸਟਮ ਨਹੀਂ ਸਹੀ ਬਈ।
ਅੱਛਾ ਜੀ। ਤੇ ਇਹ ਗੀਤ ਨੂੰ ਸੰਗੀਤਕ ਧੁਨਾਂ ਕਿਸ ਨੇ ਦਿੱਤੀਆਂ?
ਇਹ ਗੀਤ ਦਾ ਜਿਹੜਾ ਮਿਊਜ਼ਿਕ ਦਿੱਤਾ ਜੀ, ਹੈਵਨ ਸਪੇਸ ਵਾਲੇ ਆ ਸਾਡੇ ਸ਼ੌਂਕੀ ਗਿੱਲ ਹੋਣੀ, ਉਹਨਾਂ ਨੇ ਦਿੱਤਾ ਜੀ।
ਅੱਛਾ। ਹਾਂਜੀ।
ਤੇ ਜਿਹੜਾ ਬਾਕੀ ਲਿਖਿਆ ਵੀ ਮੈਂ ਆ ਤੇ ਗਾਇਆ ਵੀ ਮੈਂ ਆ।
ਹਾਂਜੀ।
ਤੇ ਬਾਕੀ ਜਿਹੜੀ ਵੀਡੀਓ 4K live ਵਾਲੇ ਸਾਡੇ ਭਰਾ ਉਹਨਾਂ ਨੇ ਕੀਤੀ ਹੈ।
ਅੱਛਾ ਜੀ। ਤੇ ਬਹੁਤ ਮਿਹਨਤ ਲੱਗੀ ਹੈ ਇਸ ਗੀਤ ਵਿੱਚ।
ਜੀ।
ਹਾਂ, ਤੇ ਥੋੜਾ ਜੇ ਤੁਸੀਂ ਸਰੋਤਿਆਂ ਨੂੰ ਇਹ ਗੁਣਗੁਣਾ ਕੇ ਵੀ ਸੁਣਾਓ ਤਾਂ ਬਹੁਤ ਵਧੀਆ ਹੋਊਗਾ ਜੀ।
ਹੁੰਦਾ ਸੀ ਨੀ ਲਾਡਲਾ ਜਾਂ ਮੈਂ ਵੀ ਪੁੱਤ ਮਾਂ ਦਾ, ਰੌਲਾ ਨਹੀਂ ਸੀ ਹੁੰਦਾ ਕੋਈ ਛੋਟੇ ਵੱਡੇ ਨਾਂ ਦਾ। ਹੁੰਦਾ ਸੀ ਨੀ ਲਾਡਲਾ ਜਾਂ ਮੈਂ ਵੀ ਪੁੱਤ ਮਾਂ ਦਾ, ਰੌਲਾ ਨਹੀਂ ਸੀ ਹੁੰਦਾ ਕੋਈ ਛੋਟੇ ਵੱਡੇ ਨਾਂ ਦਾ। ਕੁਝ ਆਪਣੇ ਹੀ ਵੈਰੀ ਬਣ ਗਏ, ਕੁਝ ਸਿਸਟਮ ਨੇ ਸਤਾਇਆ ਬੱਲੀਏ। ਮੈਨੂੰ ਗੈਂਗਸਟਰ ਕਹਿਣ ਵਾਲੀਏ, ਇਹ ਹਾਲਾਤਾਂ ਨੇ ਬਣਾਇਆ ਬੱਲੀਏ। ਮੈਨੂੰ ਗੈਂਗਸਟਰ ਕਹਿਣ ਵਾਲੀਏ, ਇਹ ਹਾਲਾਤਾਂ ਨੇ ਬਣਾਇਆ ਬੱਲੀਏ।
ਬਹੁਤ ਵਧੀਆ ਜੀ। ਤਾਂ ਇਹ ਜਿਹੜਾ ਫਿਲਮਾਂਕਣ ਕੀਤਾ ਹੋਇਆ ਜੀ, ਇਹਦੇ ਵਿੱਚ ਬਹੁਤ ਅਸੀਂ ਦੇਖਿਆ ਵੀ ਬਹੁਤ ਜ਼ਿਆਦਾ ਮਿਹਨਤ ਲੱਗੀ ਆ, ਰਾਤ ਨੂੰ ਵੀ ਸੀਨ ਕੀਤੇ ਹੋਏ ਤੁਸੀਂ।
ਜੀ ਜੀ।
ਇੱਕ ਅਖਾੜੇ ਦਾ ਰੂਪ ਵੀ ਦਿਖਾਇਆ, ਉਹ 'ਚ ਫਾਇਰਿੰਗ ਹੁੰਦੀ ਹੈ ਹਨਾ।
ਜੀ ਜੀ।
ਤੇ ਇਹ ਫਿਲਮਾਂਕਣ ਤੇ ਕਿੰਨਾ ਕੁ ਟਾਈਮ ਲੱਗਿਆ ਤੁਹਾਨੂੰ?
ਇਹਨੂੰ ਜੀ ਲਗਭਗ 2 ਮਹੀਨੇ ਦੇ ਕਰੀਬ ਸਾਨੂੰ ਲੱਗਾ। ਸਾਰੀ ਟੀਮ ਨੂੰ, ਸਾਰੇ ਮੁੰਡਿਆਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ।
ਹਾਂਜੀ।
ਜਿਹੜੇ ਨਾਲ ਵੀਡੀਓ 'ਚ ਕੰਮ ਕੀਤਾ ਮੁੰਡਿਆਂ ਨੇ, ਉਹਨਾਂ ਮੁੰਡਿਆਂ ਨੇ ਵੀ ਬਹੁਤ ਮਿਹਨਤ ਕੀਤੀ।
ਹਾਂਜੀ।
ਅਸੀਂ ਪਹਿਲਾਂ ਤਾਂ ਮਹੀਨੇ ਤੋਂ ਵੱਧ ਦਾ ਰਿਕਾਰਡ ਦਾ ਟਾਈਮ ਲੱਗਾ ਜਦੋਂ ਗੀਤ ਰਿਕਾਰਡ ਕਰਾਇਆ। ਉਹਦੇ ਵਿੱਚ ਵੀ ਤੁਹਾਨੂੰ ਪਤਾ ਹੁੰਦਾ ਵੀ ਅੱਜ ਕੱਲ ਬਹੁਤ ਮਿਹਨਤ ਕਰਨੀ ਪੈਂਦੀ ਹੈ ਸਟੂਡੀਓ ਦੇ ਵਿੱਚ, ਕੱਲਾ ਕੱਲਾ ਪਹਿਰਾ ਕਿੱਦਾਂ ਬੋਲਣਾ ਹਨਾ, ਫਿਰ ਉਹ ਚੀਜ਼ ਨੂੰ ਉਸ ਅਨੁਸਾਰ ਢਾਲਣਾ ਮਿਊਜ਼ਿਕ ਦੇ ਅਨੁਸਾਰ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ।
ਅੱਜ ਕੱਲ ਤੁਹਾਨੂੰ ਪਤਾ ਵੀ ਥੋੜਾ ਜਿਹਾ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਚੱਲਣਾ ਪੈਂਦਾ ਹਨਾ।
ਬਿਲਕੁਲ।
ਤੇ ਉੱਥੇ ਮਿਹਨਤ ਹੋਈ, ਫਿਰ ਵੀਡੀਓ ਜਿਹੜਾ ਅਸੀਂ ਲਗਾਤਾਰ 2 ਮਹੀਨੇ ਕਿਤੋਂ ਸ਼ੂਟ ਕਰ ਕੋਈ ਕਿਤੋਂ, ਉਹਦੇ ਵਿੱਚ ਤੁਸੀਂ ਦੇਖਿਆ ਹੀ ਆ ਗੀਤ 'ਚ, ਬਾਕੀ ਸਰੋਤੇ ਦੇਖਣਗੇ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਇੱਕ ਮੈਸੇਜ ਦਿੱਤਾ ਵੀ ਜਿੱਦਾਂ ਸ਼ੇਰੇ ਖੁੱਬਣ ਦੇ ਪਿਤਾ ਜਿਹੜਾ ਸ਼ੇਰਾ ਖੁੱਬਣ ਸੀਗਾ, ਉਹ ਵੀ ਇੱਕ ਗੈਂਗਸਟਰ ਦਾ ਰੂਪ ਲੋਕਾਂ ਨੇ ਉਹਨੂੰ ਦੇਤਾ, ਪਰ ਬਹੁਤ ਵਧੀਆ ਪਲੇਅਰ ਸੀਗਾ ਉਹ, ਬਹੁਤ ਵਧੀਆ ਇਨਸਾਨ ਸੀ, ਪੜ੍ਹਿਆ ਲਿਖਿਆ ਇਨਸਾਨ ਸੀ।
ਹਾਂਜੀ। ਅੱਛਾ। ਹਾਂਜੀ।
ਤੇ ਜਿਹੜੇ ਲੋਕ ਉਹਦੇ ਨਾਲ ਮਿਲੇ ਵਰਤੇ ਉਹਨਾਂ ਨੂੰ ਪਤਾ ਵੀ ਉਹ ਕਿੱਦਾਂ ਵਰਤਿਆ ਗਿਆ।
ਹਾਂਜੀ।
ਉਹ ਵੀ ਸਿਆਸਤ ਦੀ ਭੇਟ ਚੜਿਆ, ਸਿਸਟਮ ਦੀ ਭੇਟ ਚੜਿਆ, ਤੇ ਸਾਡਾ ਭਰਾ ਜਿਹੜਾ ਸਾਥੋਂ ਚਲਿਆ ਗਿਆ, ਉਹ ਮਾਪਿਆਂ ਨੂੰ ਕੱਲਿਆਂ ਨੂੰ ਛੱਡ ਗਿਆ। ਉਹਨਾਂ ਦੇ ਮਾਪਿਆਂ ਦਾ ਕਦੇ ਦਰਦ ਜਾ ਕੇ ਲੋਕ ਸੁਣਨ, ਫੇਰ ਪਤਾ ਲੱਗਦਾ ਵੀ ਗੈਂਗਸਟਰ ਬਣ ਕੇ ਉਹਦੇ ਵਿੱਚੋਂ ਕੀ ਨਿਕਲਿਆ, ਸਿਸਟਮ ਕਿੱਦਾਂ ਉਹਨੂੰ ਆਪਣੇ ਨਾਲ ਹੀ ਲੈ ਗਿਆ।
ਇਸ ਗੀਤ ਵਿੱਚ ਜਿਹੜੀ ਤੁਹਾਡੇ ਦੋਸਤਾਂ ਨੇ ਕਿਹਨਾਂ ਕਿਹਨਾਂ ਨੇ ਸਪੋਰਟ ਕੀਤੀ, ਉਹਨਾਂ ਦਾ ਨਾਮ ਦੱਸੋਗੇ?
ਸਾਡੇ ਖਾਸ ਕਰਕੇ ਜਿਹੜੇ ਪਿੰਡ ਕਲਾਸ਼ ਆ, ਕਲਾਸ਼ ਪਿੰਡ ਦੀ ਜਿਹੜੀ ਬਾਬਾ ਚਿਰਾਗ ਸ਼ਾਹ ਵਾਲੀ ਟੂਰਨਾਮੈਂਟ ਕਮੇਟੀ ਆ, ਉਹ ਸਾਰੇ ਯਾਰ ਮਿੱਤਰ ਤੇ ਸਾਰੇ ਨਗਰ ਦੇ ਜਿੰਨੇ ਵੀ ਭਰਾ, ਉਹਨਾਂ ਨੇ ਸਾਰਿਆਂ ਨੇ ਬਹੁਤ ਸਾਥ ਦਿੱਤਾ। ਕੁਲਦੀਪ ਨੰਬਰਦਾਰ ਆ, ਬਲਕਾਰ ਆ ਮੁੰਡਾ ਕਲਾਸ਼ ਵਾਲਾ ਹਨਾ, ਸਾਰੇ ਮੋਟੇ ਹੁਣੀ, ਸਾਰੀ ਉਹਨਾਂ ਦੀ ਟੀਮ ਜਿਹੜੀ ਆ ਬਹੁਤ ਸਾਥ ਦਿੱਤਾ ਉਹਨਾਂ ਨੇ ਸਾਰਿਆਂ ਮੁੰਡਿਆਂ ਨੇ।
ਅੱਛਾ ਜੀ।
ਬਾਕੀ ਮੁੰਡੇ ਇਧਰੋਂ ਧੀਰਾ ਪੱਤਰਾਂ ਵਾਲੀ ਸਾਈਡ ਤੋਂ ਹੈਗੇ ਆ, ਸੈਦੇ ਕੇ ਰੇਲੇ ਤੋਂ ਰਾਣੇ ਹੁਣੀ ਆ ਮੁੰਡੇ, ਜੱਗਾ ਮੁੰਡਾ ਗੁਲਾਮੀ ਵਾਲੇ ਤੋਂ, ਤੇ ਗਿੰਦਾ ਵਾੜਾ ਭਾਈਕਿਆਂ ਤੋਂ, ਬਲਕਰਨ ਮੱਲੀ ਆ ਲੋਹਾਮਾ ਤੋਂ, ਤੇ ਬਾਕੀ ਹੋਰ ਬਹੁਤ ਆ ਜਿਨ੍ਹਾਂ ਨੇ ਕੰਮ ਕੀਤਾ।
ਹਾਂਜੀ। ਹਾਂਜੀ।
ਹੁਣ ਟੀਮ ਸਾਡੀ ਬਹੁਤ ਵੱਡੀ ਬਣ ਜਾਂਦੀ ਆ ਕਿਉਂਕਿ ਸੀਨ ਬਹੁਤ ਬਣ ਜਾਂਦੇ ਆ ਨਾ, ਫਿਰ ਉਹਦੇ ਵਿੱਚ ਸਾਰੇ ਮੁੰਡੇ ਜਿਹੜੇ ਆ ਬਹੁਤ ਵਧੀਆ ਸਾਥ ਦਿੱਤਾ ਸਾਰਿਆਂ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ। ਬਿਲਕੁਲ। ਅੱਛਾ ਜੀ। ਇੱਕ ਖੇਡ ਜਗਤ ਨਾਲ ਤੁਸੀਂ ਰਿਲੇਸ਼ਨ ਰੱਖਦੇ ਸੀ, ਖੇਡ ਦੇ ਕਮੈਂਟਰ ਆ ਜੀ, ਤੇ ਖੇਡ ਜਗਤ ਤੋਂ ਸੰਗੀਤ ਜਗਤ ਵੱਲ ਆਉਣਾ ਕਿਵੇਂ ਤੁਹਾਡਾ ਹੋਇਆ?
ਖੇਡ ਜਗਤ ਤੋਂ ਸੰਗੀਤ ਵੱਲ, ਕਿਉਂਕਿ ਲਿਖਣ ਦਾ ਮੈਨੂੰ ਸ਼ੌਂਕ ਤਾਂ ਪਹਿਲਾਂ ਤੋਂ ਸੀਗਾ। ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ ਪੰਜਵੀਂ ਚ, 95 96 ਦੀ ਗੱਲ ਕਰੀਏ, 94 ਦੀ, ਤੇ ਉਦੋਂ ਵੀ ਮੰਨ ਲਓ ਇਦਾਂ ਹੁੰਦਾ ਸੀ 6ਵੀਂ 7ਵੀਂ ਚ ਵੀ ਸਕੂਲ ਦੇ ਵਿੱਚ ਬਾਲ ਸਭਾ ਲੱਗਦੀਆਂ ਹੁੰਦੀਆਂ ਸੀਗੀਆਂ, ਉਹਨਾਂ ਤੇ ਗੀਤ ਗਾਉਣੇ ਤੇ ਫਿਰ ਉਦੋਂ ਬਾਅਦ ਮਾੜਾ ਮੋਟਾ ਲਿਖ ਲੈਣਾ ਜਿੰਨਾ ਕੁ ਆਉਂਦਾ ਸੀਗਾ ਉਦੋਂ ਤੋਂ ਲੈ ਕੇ।
ਹਾਂਜੀ।
ਪਰ ਉਦੋਂ ਇਹ ਸੀਗਾ ਵੀ ਉਦੋਂ ਬਾਅਦ ਗਾਉਣ ਵਾਲੇ ਪਾਸੇ ਨੂੰ ਰੁਝਾਨ ਆਉਣਾ ਚਾਹੁੰਦੇ ਸੀ, ਪਰ ਉਦੋਂ ਇੰਨਾ ਬਜਟ ਹੈ ਨਹੀਂ ਸੀ ਆਪਣੇ ਕੋਲੇ ਵੀ ਆਪਾਂ ਇੰਨਾ ਪੈਸਾ ਖਰਚ ਕਰ ਸਕੀਏ।
ਅੱਛਾ ਜੀ।
ਉਦੋਂ ਤਕਰੀਬਨ ਲਗਭਗ ਹਰ ਬੰਦੇ ਦਾ ਇਹ ਸੀਗਾ ਵੀ ਹਰ ਬੰਦੇ ਦਾ ਜਿਹੜਾ ਗੁਜ਼ਾਰਾ ਉਹ ਮੁਸ਼ਕਲ ਨਾਲ ਹੀ ਚੱਲਦਾ ਸੀ।
ਹਾਂਜੀ।
ਜਿਹੜੇ ਕੋਈ ਕਲਾਕਾਰ ਗਾਇਕ ਸੀਗੇ ਉਹ ਵੀ ਉਦੋਂ ਮੰਨ ਲਓ ਵੀ ਤੁਹਾਨੂੰ ਪਤਾ ਰੀਲਾਂ ਘੱਟ ਆਉਂਦੀਆਂ ਸੀ, ਅਖਾੜੇ ਹੀ ਲੱਗਦੇ ਸੀਗੇ, ਤੇ ਉਹ ਵੀ ਉਦੋਂ 30 35,000 ਰੁਪਈਆ, 30,000 ਰੁਪਈਆ ਲੈਂਦੇ ਸੀ।
ਹਾਂਜੀ।
ਤੇ ਉਦੋਂ ਥੋੜਾ ਜਿਹਾ ਇਹ ਸੀ ਵੀ ਮਿਊਜ਼ਿਕ ਇੰਡਸਟਰੀ ਦਾ ਥੋੜਾ ਜਿਹਾ ਖਰਚਾ ਘੱਟ ਸੀਗਾ ਤੇ ਚੱਲ ਜਾਂਦਾ ਸੀ। ਪਰ ਹੁਣ ਦੇ ਹਿਸਾਬ ਨਾਲ ਵੇਖੀਏ ਤੇ ਹੁਣ ਦੇ ਹਿਸਾਬ ਨਾਲ ਕੋਈ ਵੀ Song ਕਰਨਾ, ਮਾੜੇ ਤੋਂ ਮਾੜਾ ਵੀ Song ਕਰਨਾ ਤੇ ਬਹੁਤ ਜ਼ਿਆਦਾ ਖਰਚਾ ਆਉਂਦਾ।
ਅੱਛਾ ਜੀ।
ਤੇ ਵਾਹਿਗੁਰੂ ਦੀ ਮਿਹਰ ਆ, ਹੁਣ ਵਾਹਿਗੁਰੂ ਨੇ ਇਸ ਕਾਬਲ ਬਣਾਇਆ ਤੇ ਆਪਾਂ ਕਬੱਡੀ ਦੀ ਕਮੈਂਟਰੀ ਚੋਂ ਹੀ ਸਾਰਾ ਕੁਝ ਬਣਾਇਆ ਤੇ ਉਦੋਂ ਬਾਅਦ ਇਸ ਲਾਈਨ 'ਚ ਆਏ ਆ, ਸੰਗੀਤ ਲਾਈਨ 'ਚ।
ਅੱਛਾ ਜੀ। ਤੇ ਇਸ ਜਿਹੜਾ ਸੰਗੀਤ ਲਾਈਨ ਹੈ, ਇਹਦੇ ਵਿੱਚ ਉਸਤਾਦ ਚਾਹੀਦੇ ਹੁੰਦੇ ਵੀ ਆਪਾਂ ਨੂੰ ਉਸਤਾਦ ਹੁੰਦੇ ਜਿਹੜੇ ਸਿਖਾਉਂਦੇ ਆ ਕੁਛ ਨਾ ਕੁਛ, ਕਿਸੇ ਤੋਂ ਅਸੀਂ ਕੋਈ ਸਾਡਾ ਆਈਕਨ ਹੁੰਦਾ ਵੀ ਜਿਹੜਾ ਸਾਨੂੰ ਜਿਹਨੂੰ ਵੇਖ ਕੇ ਅਸੀਂ ਗਾਉਣਾ ਸਿੱਖਦੇ ਹਾਂ।
ਮੈਂ ਉਸਤਾਦ ਜਿਹੜਾ ਸਵਰਗੀ ਮੇਜਰ ਰਾਜਸਥਾਨੀ ਨੂੰ ਮੰਨਦਾ, ਕਿਉਂਕਿ ਮੈਂ ਉਹਦੇ ਗੀਤ ਬਹੁਤ ਗਾਉਂਦਾ ਹੁੰਦਾ ਸੀਗਾ।
ਅੱਛਾ।
ਤੇ ਉਸ ਟਾਈਮ ਮੇਜਰ ਰਾਜਸਥਾਨੀ ਤੇ ਸੁਰਪ੍ਰੀਤ ਸੋਨੀ ਸੋਢੀ ਨਗਰ ਅਖਾੜਾ ਲਾਉਣ ਆਏ ਸੀ ਤੇ ਉਹਨਾਂ ਦੇ ਸਾਹਮਣੇ ਮੈਂ ਉਹ ਗੀਤ ਗਾਇਆ ਸੀ ਉਹਨਾਂ ਦਾ, ਚੁੰਨੀ ਲੈ ਲੈ ਸਿਰ ਤੇ ਕੁੜੀਏ ਅਣਖ ਪੰਜਾਬ ਦੀ, ਦੱਸ ਤੂੰ ਕਿਹੜੀ ਗੱਲੋਂ ਚੁੰਨੀ ਗਲ ਵਿੱਚ ਪਾਈ।
ਹਾਂਜੀ।
ਤੇ ਉਹਨਾਂ ਨੇ ਉਦੋਂ ਕਿਹਾ ਸੀ ਵੀ ਤੂੰ ਸਾਡੇ ਕੋਲ ਆਇਆ ਕਰ, ਪਰ ਉਦੋਂ ਮਾਪਿਆਂ ਦਾ ਇੰਨਾ ਦਬਕਾ ਆਉਂਦਾ ਸੀ, ਉਹਨਾਂ ਟਾਈਮਾਂ 'ਚ ਕੌਣ ਜਾਣ ਦਿੰਦਾ ਸੀ ਆਪਾਂ ਨੂੰ ਕਿਤੇ, ਹਨਾ।
ਹਾਂਜੀ। ਹਾਂਜੀ।
ਤੇ ਨਾ ਹੀ ਮਾਂ ਪਿਓ, ਕਿਉਂਕਿ ਕੱਲਾ ਕੱਲਾ ਮੈਂ ਘਰੇ ਸੀ ਤੇ ਮਾਪਿਆਂ ਨੇ ਕਿਹਾ ਵੀ ਨਹੀਂ ਜਾਣਾ ਆਪਾਂ, ਤੇ ਨਾ ਹੀ ਇੰਨੀ ਉਹ ਬਾਹਰ ਆਪਾਂ ਨੂੰ ਕੋਈ ਜਾਣ ਦਿੰਦਾ ਸੀ ਘਰੋਂ ਤੇ ਨਾ ਹੀ ਕੋਈ ਛੱਡਦਾ ਸੀ ਪਾਸੇ, ਹਨਾ।
ਹਾਂਜੀ। ਹਾਂਜੀ।
ਤੇ ਉਹਨਾਂ ਦਾ ਗੀਤ ਜਿਹੜਾ ਸੀਗਾ ਮੇਜਰ ਰਾਜਸਥਾਨੀ ਦਾ, ਉਹਦੀਆਂ ਮੈਂ ਦੋ ਲਾਈਨਾਂ ਤੁਹਾਨੂੰ ਸੁਣਾਉਣਾ।
ਹਾਂਜੀ।
ਚੁੰਨੀ ਲੈ ਲੈ ਸਿਰ ਤੇ ਕੁੜੀਏ ਅਣਖ ਪੰਜਾਬ ਦੀਏ, ਦੱਸ ਤੂੰ ਕਿਹੜੀ ਗੱਲੋਂ ਚੁੰਨੀ ਗਲ ਵਿੱਚ ਪਾਈ। ਚੁੰਨੀ ਇੱਜ਼ਤ ਹੁੰਦੀ ਆਖੀ ਗੱਲ ਬਜ਼ੁਰਗਾਂ ਦੀ, ਦੱਸ ਤੂੰ ਕਿਹੜੀ ਗੱਲੋਂ ਚੁੰਨੀ ਗਲ ਵਿੱਚ ਪਾਈ।
ਤੇ ਆਪਣੇ ਜਿਵੇਂ ਆਪਾਂ ਘਰ ਦਾ ਮਾਹੌਲ ਹੁੰਦਾ, ਘਰ ਦੇ ਮਾਹੌਲ 'ਚ ਕਈ ਵਾਰੀ ਬਹੁਤ ਨਹੀਂ ਪਸੰਦ ਕਰਦੇ ਗੀਤ, ਤੇ ਤੁਹਾਨੂੰ ਘਰੋਂ ਕਿੰਨੀ ਕੁ ਸਪੋਰਟ ਮਿਲਦੀ ਹੈ ਵੀ ਜਦੋਂ ਤੁਸੀਂ ਗਾਉਂਦੇ ਆ ਕਿੰਨਾ ਕੁ?
ਜੀ ਜੀ
ਹੁਣ ਤਾਂ ਮਾਪੇ ਮਾਣ ਕਰਦੇ ਹੋਣਗੇ ਵੀ ਜਦੋਂ ਤੁਸੀਂ ਕਮੈਂਟਰੀ 'ਚ ਬੋਲਦੇ ਆ, ਹਨਾ, ਕਬੱਡੀ ਟੂਰਨਾਮੈਂਟ ਹੁੰਦੇ ਆ, ਉੱਥੇ ਤੁਹਾਡੀ ਆਵਾਜ਼ ਜਦੋਂ ਘਰ ਤੱਕ ਪਹੁੰਚਦੀ ਆ, ਨੇੜੇ ਪਿੰਡ 'ਚ ਵੀ ਹੁੰਦਾ ਤੁਹਾਡੇ ਕੋਈ ਖੇਡ ਮੇਲਾ, ਹਨਾ, ਤੇ ਘਰ ਵਿੱਚ ਕੌਣ ਕੌਣ ਤੁਹਾਡੀ ਜ਼ਿਆਦਾ ਸਪੋਰਟ ਕਰਦੇ ਜੀ?
ਜੀ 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 ਜੀ। ਘਰ ਦੇ ਵਿੱਚ ਸਪੋਰਟ ਇਦਾਂ ਜੀ, ਮਾਤਾ ਦਾ ਸੁਪਨਾ ਸੀਗਾ, ਕਿਉਂਕਿ ਮਾਤਾ 2004 ਦੇ ਵਿੱਚ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਦਾ ਸੁਪਨਾ ਸੀਗਾ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਮੈਨੂੰ ਉਦੋਂ ਵੀ ਤੂੰ ਇਸ ਲਾਈਨ ਦੇ ਵਿੱਚ ਆ, ਕਿਉਂਕਿ ਬਜ਼ੁਰਗ ਤੁਹਾਨੂੰ ਪਤਾ ਆਪਣੇ ਪਿੰਡਾਂ ਦੇ ਦੇਸੀ ਸੀ। ਉਹ ਇਸ ਗੱਲ ਨੂੰ ਕਹਿੰਦੇ ਸੀ ਵੀ ਆਪਾਂ ਇਸ ਕੰਮ 'ਚ ਨਹੀਂ ਪੈਣਾ, ਛੱਡੋ ਖਹਿੜਾ, ਹਨਾ। ਪਰ ਮਾਂ ਦੀ ਸਪੋਰਟ ਇਹ ਸੀ ਵੀ ਮੈਨੂੰ ਪੜ੍ਹਾਇਆ ਵੀ ਉਹਨੇ ਚੰਗੇ ਸਕੂਲਾਂ 'ਚ। ਉਦੋਂ ਬਾਅਦ ਮੰਨ ਲਓ ਇਸ ਲਾਈਨ ਦੇ ਵਿੱਚ ਆਏ ਕਬੱਡੀ ਦੀ ਕਮੈਂਟਰੀ ਵਾਲੇ ਪਾਸੇ, ਉਹ ਵੀ ਕਿਉਂਕਿ ਮਾਂ ਹਮੇਸ਼ਾ ਪੁੱਤਾਂ ਨੂੰ ਜ਼ਿਆਦਾ ਪਿਆਰ ਕਰਦੀ ਹੁੰਦੀ ਹੈ ਨਾ। ਤੇ ਬਜ਼ੁਰਗਾਂ ਦਾ ਤਾਂ ਹੁੰਦਾ ਵੀ ਘਰ ਦੇ ਕੰਮ ਕਾਰ ਕਰ ਲਓ, ਪਰ ਫਿਰ ਵੀ ਉਸ ਲਾਈਨ 'ਚ ਹੌਲੀ ਹੌਲੀ ਚਲੋ ਅੱਜ ਤੋਂ ਬਜ਼ੁਰਗ ਸਪੋਰਟ ਕਰਦੇ ਆ, ਅੱਜ ਤਾਂ ਵਾਈਫ ਆ ਉਹ ਵੀ ਸਪੋਰਟ ਕਰਦੀ ਆ, ਬੱਚੇ ਵੀ, ਉਹਨਾਂ ਨੂੰ ਵੀ ਪਤਾ ਵੀ ਅੱਜ ਮੰਨ ਲਓ ਸਾਡੇ ਘਰੇ ਜੇ ਕੋਈ ਪੈਸਾ ਆਉਂਦਾ ਤਾਂ ਉਹ ਮਿਹਨਤ ਦੇ ਸਦਕਾ ਆਉਂਦਾ, ਡੈਡੀ ਨੇ ਬਹੁਤ ਮਿਹਨਤ ਕੀਤੀ ਆ ਸਾਡੇ ਨੇ। ਬੱਚਿਆਂ ਨੂੰ ਵੀ ਪਤਾ, ਵਾਈਫ ਨੂੰ ਵੀ ਪਤਾ ਵੀ ਉਹਨਾਂ ਨੇ ਅੱਜ ਜੇ ਕੋਈ ਆਪਣੇ ਕੋਲੇ ਸੁੱਖ ਸਹੂਲਤ ਸਾਰੀ ਹੈ ਤਾਂ ਉਹ ਇਸੇ ਕਰਕੇ ਆਈ ਹੈ, ਇਸੇ ਲਾਈਨ ਚੋਂ ਹੀ ਆਈ ਹੈ।
ਅੱਛਾ।
ਤੇ ਨਹੀਂ ਰੋਕਦੇ, ਸਪੋਰਟ ਕਰਦੇ ਆ ਉਹ।
ਅੱਛਾ, ਤੇ ਤੁਸੀਂ ਕੋਈ ਜੌਬ ਤਾਂ ਨਹੀਂ ਕਰਦੇ?
ਨਹੀਂ, ਜੌਬ ਨਹੀਂ ਕਰਦੇ।
ਅੱਛਾ ਜੀ, ਇਹੀ ਆਪਣੀ?
ਇਹੀ ਕਬੱਡੀ ਦੀ ਕਮੈਂਟਰੀ ਆ, ਨਾਲ ਆਪਣੇ ਕੋਲੇ ਮੰਨ ਲਓ ਆਪਦਾ ਬੱਕਰੀਆਂ ਦਾ ਫਾਰਮ ਆ।
ਹਾਂਜੀ।
ਉੱਥੇ ਆ, ਤੇ ਬਾਕੀ ਵਾਈਫ ਜੌਬ ਕਰਦੀ ਆ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ।
ਅੱਛਾ ਜੀ।
ਤੇ ਬੱਚੇ ਦੋਨੇ ਪੜ੍ਹਦੇ ਆ।
ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਅਸੀਂ ਮਸ਼ਕੂਰ ਹਾਂ ਤੁਹਾਡੇ ਪੂਰੀ Safara_di_dasta ਟੀਮ ਵੱਲੋਂ ਧੰਨਵਾਦ, ਤੁਸੀਂ ਸਾਡੇ ਨਾਲ ਸਮਾਂ ਕੱਢਿਆ ਤੇ ਗੱਲਬਾਤ ਕੀਤੀ, ਸ਼ੁਕਰੀਆ ਜੀ।
ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡੀ ਸਾਰੀ ਟੀਮ ਦਾ, ਜਿਹੜਾ ਤੁਸੀਂ ਚੱਲ ਕੇ ਆਏ ਹੋ।
ਤੁਸੀਂ ਜਾਂਦੇ ਜਾਂਦੇ ਕੋਈ ਦਰਸ਼ਕਾਂ ਨੂੰ ਮੈਸੇਜ?
ਮੈਸੇਜ ਦੇਖੋ ਜੀ, ਆਪਾਂ ਹਜੇ ਇਸ ਲਾਇਕ ਹੈ ਨਹੀਂ ਵੀ ਆਪਾਂ ਲੋਕਾਂ ਨੂੰ ਮੈਸੇਜ ਦੇ ਸਕੀਏ, ਕਿਉਂਕਿ ਦੁਨੀਆ ਬਹੁਤ ਸਮਝਦਾਰ ਆ। ਸੰਗੀਤ ਲਾਈਨ ਵੀ ਦੇ ਵਿੱਚ ਵੀ ਵੱਧ ਤੋਂ ਵੱਧ ਜਿਹੜੇ ਉਹ ਸਿੰਗਰ ਪਏ ਆ, ਤੇ ਆਪਾਂ ਤਾਂ ਹਜੇ ਸ਼ੁਰੂਆਤ ਆ ਆਪਣੀ, ਪਰ ਦਰਸ਼ਕਾਂ ਨੇ ਬਹੁਤ ਪਿਆਰ ਦਿੱਤਾ, ਆਹ ਗੀਤ ਨੂੰ ਬਹੁਤ ਪਿਆਰ ਦੇ ਰਹੇ ਆ, ਬੜੇ ਫੋਨ ਕਾਲਾਂ ਆ ਰਹੀਆਂ ਵੀ ਬਹੁਤ ਵਧੀਆ ਜਿਵੇਂ ਜਿਵੇਂ ਚੱਲ ਰਿਹਾ ਹਨਾ।
ਹਾਂਜੀ।
ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਹਰ ਇੱਕ ਨੂੰ ਤਰੱਕੀ ਦੇਵੇ, ਜਿੰਨੀ ਕੋਈ ਮਿਹਨਤ ਕਰਦਾ ਉਹਦਾ ਮੁੱਲ ਪੈਣਾ ਚਾਹੀਦਾ ਹਰ ਇੱਕ ਦਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡੀ ਸਾਰੀ।
ਸ਼ੁਭ ਕਾਮਨਾਵਾਂ ਸਾਡੇ Safara_di_dasta ਟੀਮ ਵੱਲੋਂ ਤੁਹਾਨੂੰ ਵੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਰ।